ਸਿਆਸੀ ਕਾਨਫਰੰਸਿਸ ਅੱਜ ਹੋਣੀਆਂ ਨੇ, ਤਿੰਨ ਵੱਡੀਆਂ ਕਾਨਫਰੰਸਾਂ ਮੰਨੀਆਂ ਜਾ ਰਹੀਆਂ ਨੇ ਮਾਘੀ ਮੇਲੇ ਦੇ ਉੱਤੇ। ਇੱਕ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਜਿਹੜਾ ਇੱਕ ਨਵਾਂ। ਦੂਜੇ ਪਾਸੇ ਬਿਆਨਬਾਜ਼ੀ ਹੈ ਜੀ, ਇਕਬਾਲ ਸਿੰਘ ਟਿਵਾਣਾ ਹੋਰੀ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀਆਂ ਨੂੰ ਕਾਨਫਰੰਸਾਂ ਕਰਨ ਦਾ ਕੋਈ ਹੱਕ ਨਹੀਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਹੈਗੇ ਆ ਜੀ, ਮੁੱਖ ਬੁਲਾਰੇ ਆ ਤੇ ਸਿਮਰਨਜੀਤ ਸਿੰਘ ਮਾਨ ਦੇ ਬਹੁਤ ਪੁਰਾਣੇ ਸਾਥੀ ਆ ਇਕਬਾਲ ਸਿੰਘ ਟਿਵਾਣਾ।
ਹੂੰ
ਉਹਨਾਂ ਇਕਬਾਲ ਸਿੰਘ ਟਿਵਾਣਾ ਉਹਨਾਂ ਨੇ ਕੱਲ੍ਹ ਗੱਲ ਆਖੀ ਹੈ ਵੀ ਜਿਹੜਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦਾ ਆਗੂ, ਜਿਹੜਾ ਵਿਅਕਤੀ ਉੱਥੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੋਵੇ ਤੇ ਮੰਨ ਗਿਆ ਸਾਰਾ ਕੁਝ ਵੀ ਅਸੀਂ ਬੇਅਦਬੀਆਂ ਵੀ ਕਰਵਾਈਆਂ, ਜਿਹੜੇ ਬੰਦਿਆਂ ਨੇ ਸਿੱਖ ਕਤਲੇਆਮ ਕੀਤੇ ਉਹਨਾਂ ਬੰਦਿਆਂ ਨੂੰ ਅਸੀਂ ਵੱਡੇ ਵੱਡੇ ਅਹੁਦੇ ਵੀ ਦਿੱਤੇ, ਤੇ ਜਿਹੜਾ ਸਾਰਾ ਕੁਝ ਬੰਦੇ ਮੰਨ ਹੀ ਗਏ, ਇਹ ਮੰਨੀ ਨਹੀਂ ਸ਼੍ਰੋਮਣੀ ਅਕਾਲੀ ਦਲ ਨੇ, ਨਹੀਂ ਮੰਨੀ ਤੇ ਉਹਨੂੰ ਫਿਰ ਸਿਆਸੀ ਕਾਨਫਰੰਸਾਂ ਕਰਨ ਦਾ ਕੀ ਅਧਿਕਾਰ ਹੈ? ਦੂਜੇ ਪਾਸੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਉਹਦਾ ਸਿਆਸੀ ਕਾਨਫਰੰਸਾਂ ਚਲੋ ਕਰਨਗੇ ਜਾਂ ਨਹੀਂ ਕਰਨਗੇ। ਜੇਕਰ ਜਿਹੜਾ ਬੰਦਾ ਮੰਨ ਹੀ ਨਹੀਂ ਰਿਹਾ ਗੱਲ ਨੂੰ, ਕਹਿੰਦੇ ਮੈਂ ਤਾਂ ਤਦੋਂ ਇਨਕਾਰੀ ਹਾਂ, ਮੈਂ ਨਹੀਂ ਮੰਨਦਾ, ਤੇ ਉਹ ਲੋਕਾਂ ਵਿੱਚ ਕਹਿੰਦੇ ਧਰਮ ਨਿਰਪੱਖ ਪਾਰਟੀ ਹੈ, ਧਰਮ ਨਿਰਪੱਖ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਸਾਰੀ ਸਾਰਾ ਕੰਮ ਦਾ ਧਰਮ ਤੇ ਖੜਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਸਿਆਸੀ ਵਿੰਗ ਤਿਆਰ ਕੀਤਾ ਸੀ।
ਸਿਆਸੀ ਕਾਨਫਰੰਸਿਸ ਅੱਜ ਹੋਣੀਆਂ ਨੇ, ਤਿੰਨ ਵੱਡੀਆਂ ਕਾਨਫਰੰਸਾਂ ਮੰਨੀਆਂ ਜਾ ਰਹੀਆਂ ਨੇ ਮਾਘੀ ਮੇਲੇ ਦੇ ਉੱਤੇ। ਇੱਕ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਜਿਹੜਾ ਇੱਕ ਨਵਾਂ ਦਲ ਬਣਦਾ ਹੋਇਆ ਨਜ਼ਰ ਆ ਰਿਹਾ, ਅੱਜ ਉਹਦੀ ਸੰਭਾਵੀ ਹੈ ਕਿ ਐਲਾਨ ਹੋ ਜਾਏਗਾ, ਪਾਰਟੀ ਦਾ ਨਵਾਂ ਨਾਮ ਹੋ ਜਾਏਗਾ ਤਰਸੇਮ ਸਿੰਘ ਤੇ ਉਧਰੋਂ ਸਰਬਜੀਤ ਸਿੰਘ ਖਾਲਸਾ ਹੋਰਾਂ ਵੱਲੋਂ, ਤਾਂ ਉਹਨੂੰ ਲੈ ਕੇ ਵੀ ਸਰਗਰਮੀਆਂ ਤੇਜ਼ ਨੇ। ਦੂਜੇ ਪਾਸੇ ਬਿਆਨਬਾਜ਼ੀ ਹੈ ਜੀ, ਇਕਬਾਲ ਸਿੰਘ ਟਿਵਾਣਾ ਹੋਰੀ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀਆਂ ਨੂੰ ਕਾਨਫਰੰਸਾਂ ਕਰਨ ਦਾ ਕੋਈ ਹੱਕ ਨਹੀਂ।
ਇਕਬਾਲ ਸਿੰਘ ਟਿਵਾਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਹੈਗੇ ਆ ਜੀ, ਮੁੱਖ ਬੁਲਾਰੇ ਆ ਤੇ ਸਿਮਰਨਜੀਤ ਸਿੰਘ ਮਾਨ ਦੇ ਬਹੁਤ ਪੁਰਾਣੇ ਸਾਥੀ ਆ ਇਕਬਾਲ ਸਿੰਘ ਟਿਵਾਣਾ।
ਹੂੰ
ਉਹਨਾਂ ਇਕਬਾਲ ਸਿੰਘ ਟਿਵਾਣਾ ਉਹਨਾਂ ਨੇ ਕੱਲ੍ਹ ਗੱਲ ਆਖੀ ਹੈ ਵੀ ਜਿਹੜਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦਾ ਆਗੂ, ਜਿਹੜਾ ਵਿਅਕਤੀ ਉੱਥੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੋਵੇ ਤੇ ਮੰਨ ਗਿਆ ਸਾਰਾ ਕੁਝ ਵੀ ਅਸੀਂ ਬੇਅਦਬੀਆਂ ਵੀ ਕਰਵਾਈਆਂ, ਬੇਅਦਬੀਆਂ ਕਰਾਉਣ ਦੇ ਜਿਹੜੇ ਬੰਦੇ ਨੇ ਪ੍ਰਦਰਸ਼ਨ ਕੀਤੇ ਉੱਥੇ ਵੀ ਅਸੀਂ, ਜਿਹੜੇ ਬੰਦਿਆਂ ਨੇ ਸਿੱਖ ਕਤਲੇਆਮ ਕੀਤੇ ਉਹਨਾਂ ਬੰਦਿਆਂ ਨੂੰ ਅਸੀਂ ਵੱਡੇ ਵੱਡੇ ਅਹੁਦੇ ਵੀ ਦਿੱਤੇ, ਤੇ ਜਿਹੜਾ ਸਾਰਾ ਕੁਝ ਬੰਦੇ ਮੰਨ ਹੀ ਗਏ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਗੱਲ ਵਿਸ਼ੇਸ਼ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਆਖੀ ਤੀ ਆਖੀ ਸੀ, ਉਹ ਸੀਗੀ ਕਿ ਆਓ ਜਿਹੜੇ ਅਸਤੀਫੇ ਪ੍ਰਵਾਨ ਕਰੋ, ਸੱਤ ਮੈਂਬਰੀ ਕਮੇਟੀ ਬਣਾਓ, ਉਸ ਤੋਂ ਬਾਅਦ ਮੈਂਬਰਸ਼ਿਪ ਬਣਾਓ ਤੇ ਫਿਰ ਅਹੁਦੇਦਾਰ ਚੁਣੇ ਜਾਣ ਦਾ ਜਿਹੜਾ ਤਰੀਕਾ ਸੀਗਾ ਉਹ ਐਦਾਂ ਕਰੋ। ਇਹ ਮੰਨੀ ਨਹੀਂ ਸ਼੍ਰੋਮਣੀ ਅਕਾਲੀ ਦਲ ਨੇ, ਨਹੀਂ ਮੰਨੀ ਤੇ ਉਹਨੂੰ ਫਿਰ ਸਿਆਸੀ ਕਾਨਫਰੰਸਾਂ ਕਰਨ ਦਾ ਕੀ ਅਧਿਕਾਰ ਹੈ? ਦੂਜੇ ਪਾਸੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਉਹਦਾ ਸਿਆਸੀ ਕਾਨਫਰੰਸਾਂ ਚਲੋ ਕਰਨਗੇ ਜਾਂ ਨਹੀਂ ਕਰਨਗੇ। ਇੱਕ ਗੱਲ ਹੋਰ ਬੜੀ ਵੱਡੀ ਆਈ ਆ ਕਿ ਜੇਕਰ ਜਿਹੜਾ ਬੰਦਾ ਮੰਨ ਹੀ ਨਹੀਂ ਰਿਹਾ ਗੱਲ ਨੂੰ, ਕਹਿੰਦੇ ਮੈਂ ਤਾਂ ਤਦੋਂ ਇਨਕਾਰੀ ਹਾਂ, ਮੈਂ ਨਹੀਂ ਮੰਨਦਾ, ਤੇ ਉਹ ਲੋਕਾਂ ਵਿੱਚ ਕਹਿੰਦੇ ਧਰਮ ਨਿਰਪੱਖ ਪਾਰਟੀ ਹੈ, ਧਰਮ ਨਿਰਪੱਖ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਸਾਰੀ ਸਾਰਾ ਕੰਮ ਦਾ ਧਰਮ ਤੇ ਖੜਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਸਿਆਸੀ ਵਿੰਗ ਤਿਆਰ ਕੀਤਾ ਸੀ, ਸਿਆਸੀ ਗੱਲਾਂ ਪੂਰੀਆਂ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ। ਇਹਦਾ ਮਤਲਬ ਉਹ ਸ਼੍ਰੋਮਣੀ ਅਕਾਲੀ ਦਲ ਮਰ ਚੁੱਕਿਆ, ਉਹ ਕਿਤੇ ਦਾ ਭੋਗ ਪੈ ਚੁੱਕਿਆ, ਪਤਾ ਵੀ ਨੀ ਲੱਗਣ ਦਿੱਤਾ ਬਾਦਲਾਂ ਨੇ ਕਿ ਉਹ ਅਕਾਲੀ ਦਲ ਦਾ ਭੋਗ ਪੈ ਚੁੱਕਿਆ, ਜਿਹੜਾ ਕਿ ਸ਼੍ਰੋਮਣੀ ਕਮੇਟੀ ਨੇ ਬਣਾਇਆ ਸੀਗਾ ਆਪਣਾ ਸਿਆਸੀ ਵਿੰਗ, ਸਿੱਖ ਕੌਮ ਨੇ ਆਪਣਾ ਸਿਆਸੀ ਵਿੰਗ ਬਣਾਇਆ ਸੀਗਾ ਪੰਥ। ਇਹਦਾ ਮਤਲਬ ਇਹ ਪੰਥ ਸ਼੍ਰੋਮਣੀ ਅਕਾਲੀ ਦਲ ਦਾ, ਇਹ ਸ਼੍ਰੋਮਣੀ ਅਕਾਲੀ ਦਲ ਪੰਥ ਦਾ ਨਹੀਂ ਹੈਗਾ, ਇਹ ਉਹ ਸ਼੍ਰੋਮਣੀ ਕਮੇਟੀ ਵਾਲਾ ਪੰਥ ਹੈ ਨਹੀਂ ਹੈਗਾ। ਇਹਦਾ ਮਤਲਬ ਇਹ ਸਾਫ਼ ਕਰ ਲਈਏ ਕਿ ਧਰਮ ਨਿਰਪੱਖ ਪਾਰਟੀ ਹੈ ਤਾਂ, ਜੇਕਰ ਜਿਵੇਂ ਇਹ ਚਰਚਾ ਚੱਲ ਰਹੀ ਹੈ ਕਿ ਧਰਮ ਨਿਰਪੱਖ ਪਾਰਟੀ ਹੈ ਤਾਂ ਨਹੀਂ ਹੋ ਸਕਦਾ ਫਿਰ ਇਹ ਉਹ ਅਕਾਲੀ ਦਲ ਜਿਸ ਅਕਾਲੀ ਦਲ ਨੇ ਫੱਟੇ ਚੱਕਤੇ ਸੀ ਉਸ ਵੇਲੇ, ਭਾਈ ਸਾਹਿਬ ਕਮਾਲ ਕਰਤੀ ਸੀ ਉਸ ਉਸ ਅਕਾਲੀ ਦਲ ਨੇ, ਕੁਰਬਾਨੀਆਂ ਦਿੱਤੀਆਂ ਨਨਕਾਣਾ ਸਾਹਿਬ ਤੋਂ ਲੈ ਕੇ ਝਾਬੀਆਂ ਦਾ ਮੋਰਚਾ ਤੇ ਕਿੱਡੇ ਕਿੱਡੇ ਮੋਰਚੇ ਲਾ ਕੇ ਤੇ ਪਰਵਾਹ ਨਹੀਂ ਕੀਤੀ ਉਹ ਅਕਾਲੀ ਦਲ ਨੇ, ਕਿੱਡੇ ਕਿੱਡੇ ਮੋਰਚੇ ਲਾਏ। ਇਹ ਤੈਅ ਹੋ ਗਿਆ ਸੀਗਾ ਜਿਸ ਦਿਨ ਗੁਰਚਰਨ ਸਿੰਘ ਟੌਹੜਾ ਨੂੰ ਜ਼ਲੀਲ ਕਰਕੇ ਤਾਰਿਆ ਗਿਆ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਕਿ ਇਹ ਸ਼੍ਰੋਮਣੀ ਅਕਾਲੀ ਦਲ ਉਹ ਨਹੀਂ ਹੈਗਾ, ਇਹ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਦੀ ਪ੍ਰਾਪਰਟੀ ਹੈ, ਇੱਕ ਪਰਿਵਾਰ ਦਾ ਹੀ ਹੈਗਾ। ਜਿੱਦਾਂ ਹੌਲੀ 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 ਭਾਰਤੀ ਜਨਤਾ ਪਾਰਟੀ ਵੀ, ਬੀਜੇਪੀ ਜਿਹੜੀ ਹੈਗੀ ਆ ਉਹ ਵੀ ਨਰਿੰਦਰ ਮੋਦੀ ਦੀ ਬਣਦੀ ਜਾ ਰਹੀ ਆ। ਆਰਐਸਐਸ ਬਣਨ ਦਿੰਦੀ ਆ ਕਿ ਨਹੀਂ ਬਣਨ ਦਿੰਦੀ ਉਹ ਅਗਲੀ ਗੱਲ ਹੈ, ਪਰ ਉਹ ਨਰਿੰਦਰ ਮੋਦੀ ਬਨਾਮ ਬੀਜੇਪੀ ਆ ਗਿਆ, ਬਿਲਕੁਲ ਸਪਸ਼ਟ ਹੋ ਗਿਆ। ਉਹ ਪੈਰਲਲ ਜਿਵੇਂ ਕਿ ਨਾਂ ਚੱਲ ਰਹੇ ਨੇ, ਲੋਕ ਨਰਿੰਦਰ ਮੋਦੀ ਦਾ ਨਾਂ ਲੈਂਦੇ ਆ, ਬੀਜੇਪੀ ਦਾ ਨਾਂ ਨਹੀਂ ਲੈਂਦੇ। ਕਹਿੰਦੇ ਮੋਦੀ ਕਰਕੇ ਹੀ ਸਰਕਾਰਾਂ ਚੱਲ ਰਹੀਆਂ ਨੇ, ਮੋਦੀ ਕਰਕੇ ਸਾਰਾ ਕੰਮ ਹੋ ਰਿਹਾ, ਜਦ ਕਿ ਬੀਜੇਪੀ ਇੱਕ ਪੂਰਨ ਸੰਪੂਰਨ ਪਾਰਟੀ ਹੈ ਜਿਸ ਨੂੰ ਬਣਾਉਣ ਵਾਲੇ ਬੰਦਿਆਂ ਦਾ ਬੜਾ ਵੱਡਾ ਦਿਮਾਗ ਸੀਗਾ। ਉਹਨਾਂ ਨੇ ਦੇਸ਼ ਵਿੱਚ ਕਿੱਦਾਂ ਹਿੰਦੂ ਰਾਜ ਲੈ ਕੇ ਆਉਣਾ, ਦੇਸ਼ 'ਚ ਕਿੱਦਾਂ ਆਪਣਾ ਹਿੰਦੂਆਂ ਨੂੰ ਉੱਪਰ ਚੁੱਕਣਾ, ਉਹਨਾਂ ਨੂੰ ਉਹਨਾਂ ਨੂੰ ਮੁਸਲਮਾਨਾਂ ਦੇ ਵਿਰੁੱਧ ਭੜਕਾਉਣਾ, ਉਹਨਾਂ ਨੂੰ ਕਿੱਦਾਂ ਚੱਕਣਾ, ਕਿੱਦਾਂ ਦੇਸ਼ ਨੂੰ ਹਿੰਦੂਆਂ ਦਾ ਬਣਾਉਣਾ, ਉਹ ਬੜੀ ਵੱਡੀ ਪਾ ਸੋਚ ਸੀ ਪਾਰਟੀ ਦੀ ਉਹਨਾਂ ਦੀ, ਉਹਨਾਂ ਲੋਕਾਂ ਦੀ ਹਿੰਦੂਆਂ ਦੇ ਪ੍ਰਤੀ। ਹਿੰਦੂਆਂ ਦੇ ਪ੍ਰਤੀ ਕਹਿ ਰਿਹਾ ਮੈਂ ਤੁਹਾਨੂੰ, ਦੇਸ਼ ਪ੍ਰਤੀ ਹੋਣੀ ਨਾ ਹੋਣੀ ਮੈਂ ਉਹਦੇ ਉਹਦੇ ਬਾਰੇ ਪੱਛ ਜਾ ਰਿਹਾ, ਦੇਸ਼ ਪ੍ਰਤੀ ਹੈਗੀ ਹੈ ਨਹੀਂ ਹੈਗੀ, ਕਿਸੇ ਇੱਕ ਧਰਮ ਦਾ ਬੰਦਾ ਹੋਣਾ ਤਾਂ ਗੱਲ ਗੱਲ ਠੀਕ ਨਹੀਂ ਹੈਗੀ ਇਹ, ਪਰ ਉਹਨਾਂ ਨੇ ਬਣਾਈ ਇਹ।
ਹੂੰ
ਬਣਾ ਕੇ ਰਾਜ ਕਰ ਰਹੇ ਨੇ ਦੇਸ਼ ਦੇ। ਹੁਣ ਇਹਨਾਂ ਨੇ ਛੱਡਿਆ ਪੰਥ, ਦੇਸ਼ ਦੇ ਰਾਜ ਤੋਂ ਪਰਾਂ ਚਲੇ ਗਏ ਪੰਜਾਬ ਤੋਂ। ਪੰਥ ਨੂੰ ਛੱਡੇਗਾ ਜਿਹੜਾ ਬੰਦਾ, ਆਪਣੀ ਮੇਨ ਮੂਲ ਸਿਧਾਂਤ ਹੀ ਛੱਡ ਦੇਗਾ ਬੰਦਾ, ਉਹ ਕਿੱਥੇ ਰਹੇਗਾ? ਵੱਡੀ ਗੱਲ ਇੱਕ ਹੋਰ ਤੁਹਾਨੂੰ ਸੁਣਾਉਣਾ ਮੈਂ। ਗੱਲ ਇੱਕ ਬੜੀ ਕਮਾਲ ਦੀ ਆ ਕਿ ਮਨਪ੍ਰੀਤ ਸਿੰਘ ਇਆਲੀ ਨੇ,
ਹੂੰ
ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੂੰ ਇਹਨਾਂ ਨੇ ਮੈਂਬਰਸ਼ਿਪ ਕੱਟਣ ਦਾ, ਮੈਂਬਰ ਮੈਂਬਰ ਬਣਾਉਣ ਦਾ ਰਾਜਸਥਾਨ ਦਾ ਮੁਖੀ ਬਣਾਇਆ ਸੀਗਾ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀਆਂ ਕਮੇਟੀਆਂ ਬਣਾਈਆਂ ਨੇ, ਕੁਝ ਬੰਦੇ ਪੰਜਾਬ ਦਾ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਕੋਈ ਯੂਪੀ ਦਾ, ਕੋਈ ਚੰਡੀਗੜ੍ਹ ਦਾ, ਪੰਜਾਬ ਦੇ ਐਦਾਂ ਇੰਚਾਰਜ ਬਣਾਏ ਸੀਗੇ। ਮਨਪ੍ਰੀਤ ਸਿੰਘ ਇਆਲੀ ਨੂੰ ਬਣਾਇਆ ਸੀ ਰਾਜਸਥਾਨ ਦਾ। ਮਨਪ੍ਰੀਤ ਸਿੰਘ ਇਆਲੀ ਕਹਿੰਦਾ ਮੈਂ ਨਹੀਂ ਬਣਦਾ, ਮੈਂ ਨਹੀਂ ਬਣਦਾ, ਮੈਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ 'ਚ ਪਾਇਆ ਹੋਇਆ, ਸੱਤ ਮੈਂਬਰੀ ਕਮੇਟੀ 'ਚ ਪਾਇਆ ਮੈਨੂੰ। ਮੈਨੂੰ ਤਾਂ ਉਹ ਜਿਹੜੀ ਚੋਣ ਕਰਾਉਣ ਲਈ ਸੱਤ ਮੈਂਬਰੀ ਕਮੇਟੀ, ਮੈਂ ਉਹਦੇ ਮੈਂਬਰ ਹਾਂ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਮੰਨਾਂ ਜਾਂ ਫਿਰ ਇਹਨਾਂ ਦੀ ਮੰਨਾਂ?
ਹੂੰ
ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਮੰਨਾਂਗਾ, ਇਸ ਕਰਕੇ ਮੈਂ ਨਹੀਂ ਕਮੇਟੀ 'ਚ ਜਿਹੜੀ ਉਹਨਾਂ ਨੇ ਇੰਚਾਰਜ ਬਣਾਇਆ ਮੈਨੂੰ, ਮੈਂ ਰੱਦ ਕਰਦਾ। ਮਤਲਬ ਕਿ ਵੱਡੀ ਬਗਾਵਤ ਹੋ ਗਈ ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੱਡੀ ਬਗਾਵਤ। ਸੰਤ ਉਮੇਦਪੁਰੀ ਨੇ ਵੀ ਕਹਿਤਾ, ਸੰਤ ਉਮੇਦਪੁਰੀ ਨੇ ਵੀ ਕਹਿਣਾ ਕਹਿਤਾ ਮੈਂ ਵੀ ਨਹੀਂ ਜਾਂਦਾ, ਸੰਤਾ ਸਿੰਘ ਉਮੇਦਪੁਰੀ, ਤੇ ਉਹਨੇ ਵੀ ਕਹਿਤਾ ਕਿ ਮੈਂ ਵੀ ਨਹੀਂ ਜਾਂਦਾ, ਮੈਂ ਵੀ ਨਹੀਂ ਇਸ ਕਮੇਟੀ ਦੇ ਵਿੱਚ ਪੈਂਦਾ, ਮੈਂ ਵੀ ਨਹੀਂ ਇੰਚਾਰਜ ਬਣਦਾ ਕਿਤੇ ਦਾ।
ਹੂੰ ਹੂੰ ਸੰਤਾ ਸਿੰਘ ਉਮੇਦਪੁਰੀ। ਹੂੰ
ਕਹਿਣ ਦਾ ਭਾਵ ਇਹ ਆ ਕਿ ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਵੱਡਾ ਸੰਕਟ ਹੈ। ਅੱਜ ਕਿੰਨਾ ਇਕੱਠ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵਿੱਚ ਤੇ ਕਿੰਨਾ ਇਕੱਠ ਹੋਵੇਗਾ ਅੰਮ੍ਰਿਤਪਾਲ ਦੀ, ਸਰਬਜੀਤ ਸਿੰਘ ਖਾਲਸਾ ਦੀ ਕਾਨਫਰੰਸ ਵਿੱਚ, ਇਹ ਵੀ ਤੈਅ ਹੋ ਜਾਏਗਾ। ਉਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਦਾ ਇਕੱਠ ਹੈ ਜਿਹਦਾ ਸਰਬਜੀਤ ਖਾਲਸੇ ਵਾਲਾ, ਇਹ ਸਰਮਾਏਦਾਰਾਂ ਦਾ ਇਕੱਠ ਹੋਏਗਾ। ਮਾਫ ਕਰਨਾ, ਕੋਈ ਫਰਕ ਨਹੀਂ ਹੈਗਾ।
ਹੂੰ
ਇਹਦਾ ਤਰਲੋ ਮੱਛੀ ਰਾਜ ਕਰਨ ਵਾਸਤੇ ਹੋ ਰਹੇ ਨੇ, ਇਹ ਕੋਈ ਪੰਜਾਬ ਦੇ ਪ੍ਰਤੀ ਹਿਤੈਸ਼ੀ ਨਹੀਂ ਹੈਗੇ। ਮਾਫ ਕਰਨਾ, ਇਹ ਜਿਹੜਾ ਬਾਦਲ ਦਾ ਖੇਮਾ ਹੈਗਾ ਪੰਜਾਬ ਦੇ ਪ੍ਰਤੀ ਹਿਤੈਸ਼ੀ ਨਹੀਂ ਹੈਗਾ। ਇਹ ਪੰਜਾਬ ਦੇ ਪ੍ਰਤੀ ਹਿਤੈਸ਼ੀ ਹੁੰਦਾ ਤਾਂ ਜਿਹੜੀਆਂ ਖੇਤੀ ਕਾਨੂੰਨ ਵਾਪਸ ਹੋਏ ਨੇ, ਜਦੋਂ ਖੇਤੀ ਕਾਨੂੰਨ ਲਾਗੂ ਕੀਤੇ ਨੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਕਿ ਬਹੁਤ ਵਧੀਆ ਖੇਤੀ ਕਾਨੂੰਨ ਨੇ, ਤਾਂ ਉਹਨੇ ਇਹ ਗੱਲ ਕਹਿਣੀ ਨਹੀਂ ਸੀਗੀ। ਪਹਿਲਾਂ ਹੀ ਹਰਸਿਮਰਤ ਕੌਰ ਬਾਦਲ ਛੱਡ ਕੇ ਭਾਜਪਾ ਨੂੰ ਵਾਪਸ ਆ ਜਾਂਦੀ, ਕਿਉਂਕਿ ਉਦੋਂ ਛੱਡ ਕੇ ਵਾਪਸ ਆਏ ਨੇ ਜਦੋਂ ਉਹ ਜਦੋਂ ਕਿਸਾਨਾਂ ਦੀ ਬੜੀ ਵੱਡੀ ਵਿਆਪਕ ਵਿਰੋਧਤਾ ਹੋਈ ਆ, ਉਦੋਂ ਬਾਹਰ ਆਏ ਨੇ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਇਹ ਪੰਜਾਬ ਦੇ ਹਿਤੈਸ਼ੀ ਨਹੀਂ ਹੈਗੇ, ਇਹ ਸਿਰਫ ਨਿੱਜ ਪੱਖੀ ਆਪਣੀ ਆਕਾਂਕਸ਼ਾਵਾਂ ਪੂਰੀਆਂ ਕਰਨ ਵਾਸਤੇ ਹੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਮਾਫ ਕਰਨਾ, ਸਰਮਾਏਦਾਰਾਂ ਦਾ ਸਾਰਾ ਹੈ ਪੱਖ, ਜਿਹੜਾ ਬਾਗੀ ਧੜਾ ਉਹ ਵੀ ਸਰਮਾਏਦਾਰ ਨੇ ਸਾਰੇ, ਬਾਦਲ ਧੜਾ ਉਹ ਵੀ ਸਾਰੇ ਸਰਮਾਏਦਾਰ ਨੇ।
ਹੂੰ
ਸਰਮਾਏਦਾਰ ਬਨਾਮ ਸਰਮਾਏਦਾਰ ਕੰਮ ਚੱਲ ਰਿਹਾ।
ਸਰਮਾਏਦਾਰ ਜਿਹੜਾ ਹੁੰਦਾ ਉਹ ਕਦੇ ਵੀ ਕਿਸੇ ਵੀ ਕੌਮ ਦੇ, ਕਿਸੇ ਵੀ ਪੰਥ ਦੇ ਹਿੱਤ 'ਚ ਨਹੀਂ ਹੁੰਦਾ। ਸੁਖਬੀਰ ਬਾਦਲ ਸਰਮਾਏਦਾਰ ਆ, ਉਹਨੂੰ ਪਤਾ ਲੱਗਿਆ ਕਿ ਮੈਂ ਧਰਮ ਨਿਰਪੱਖ ਪਾਰਟੀ ਬਣਾ ਕੇ ਸਗੋਂ ਜ਼ਿਆਦਾ ਵਧੀਆ ਪੰਜਾਬ 'ਚ ਸਰਵਾਈਵ ਕਰ ਸਕਦਾ। ਮੈਂ ਇੱਥੇ ਪੰਜਾਬ ਸਰਵਾਈਵ ਕਰਨਾ ਵੱਖਰੀ ਗੱਲ ਆ, ਮੈਂ ਹਰਿਆਣੇ 'ਚ ਵੀ ਸਰਵਾਈਵ ਕਰ ਸਕਦਾ, ਸ਼੍ਰੋਮਣੀ ਅਕਾਲੀ ਦਲ ਹਰਿਆਣੇ 'ਚ ਰਾਜ ਕਰ ਸਕਦਾ, ਰਾਜਸਥਾਨ 'ਚ ਵੀ ਰਾਜ ਕਰ ਸਕਦਾ, ਮੈਂ ਯੂਪੀ 'ਚ ਵੀ ਰਾਜ ਕਰ ਸਕਦਾ। ਮੈਂ ਸ਼੍ਰੋਮ ਜੇਕਰ ਧਰਮ ਨਿਰਪੱਖ ਪਾਰਟੀ ਬਣਾ ਲੈਣਾ ਤਾਂ। ਉਹਨੇ ਉਹ ਸੋਚਿਆ, ਸਰਮਾਏਦਾਰ ਸੀਗਾ ਬੰਦਾ, ਉਹਦਾ ਮਾਈਂਡ ਸਰਮਾਏਦਾਰ ਸੀਗਾ, ਉਹਨੇ ਉਹਨੇ ਸਾਰੇ ਪਾਸੇ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ ਆ ਸੁਖਬੀਰ ਬਾਦਲ ਨੇ। ਠੀਕ ਹੈ ਗੱਲ ਉਹਦੀ, ਉਹ ਉਹਦੀ ਸੋਚ ਸੀਗੀ ਇਹੀ, ਸਰਮਾਏਦਾਰ ਸੋਚ ਇਹੀ ਕਹਿੰਦੀ ਆ, ਕਾਰਪੋਰੇਟ ਸੋਚ ਇਹੀ ਕਹਿੰਦੀ ਆ। ਉਹਨੇ ਕੋਈ ਗਲਤ ਕੰਮ ਤਾਂ ਕੀਤਾ ਨਹੀਂਗਾ, ਪਰ ਉਹ ਕਾਮਯਾਬ ਹੋਣਾ ਨਾ ਕਾਮਯਾਬ ਹੋਣਾ ਅੱਗੇ ਗੱਲ ਆ। ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਜੇ ਰਾਜ ਕਰਨਾ ਤਾਂ ਤੁਹਾਨੂੰ ਸਿੱਖ ਕੌਮ ਨੂੰ ਸਮਝਣਾ ਪੈਣਾ, ਤੁਹਾਨੂੰ ਪੰਥਕ ਰਵਾਇਤਾਂ ਸਮਝਣੀਆਂ ਪੈਣੀਆਂ। ਪੰਥਕ ਰਵਾਇਤਾਂ, ਕੈਪਟਨ ਅਮਰਿੰਦਰ ਸਿੰਘ ਪੰਥਕ ਰਵਾਇਤਾਂ ਸਮਝਦਾ ਸੀਗਾ, ਦੋ ਵਾਰ ਮੁੱਖ ਮੰਤਰੀ ਬਣ ਗਿਆ ਉਹ, ਪੰਥਕ ਰਵਾਇਤਾਂ ਸਮਝਦਾ। ਉਹ ਗੱਲ ਵੱਖ ਹੈ ਕਿ ਜਿਹੜਾ ਦੂਜੀ ਵਾਰੀ ਮੁੱਖ ਮੰਤਰੀ ਬਣਿਆ ਸੀਗਾ ਉਸ ਨੇ ਲੋਕਾਂ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਇਜ਼ਹਾਰ ਨਹੀਂ ਕੀਤਾ। ਉਹਨੂੰ ਪਤਾ ਸੀ ਇਸ ਗੱਲ ਦਾ ਕਿ ਮੈਂ ਪੰਥ ਦੀਆਂ ਰਵਾਇਤਾਂ ਅਨੁਸਾਰ ਰਾਜ ਕਰ ਸਕਦਾ, ਉਹਨੇ ਤਾਂ ਹੀ ਮੱਥੇ ਨੂੰ ਗੁਟਕਾ ਲਾ ਕੇ ਸਹੁੰ ਚੁੱਕੀ ਸੀਗੀ। ਉਹ ਗੱਲ ਵੱਖ ਹੈ ਕਿ ਉਹ ਉਹ ਫੇਲ ਕੰਮ ਹੋ ਗਿਆ ਉਹਨਾਂ ਦਾ, ਕਿਉਂਕਿ ਖੁਦ ਇੰਨਾ ਵਧੀਆ ਕੰਮ ਨਹੀਂ ਕਰ ਸਕਿਆ। ਸਮਝਦੇ ਨਹੀਂ ਪ੍ਰਕਾਸ਼ ਸਿੰਘ ਬਾਦਲ ਪੰਥਕ ਰਵਾਇਤਾਂ ਨੂੰ, ਪੰਜ ਵਾਰੀ ਮੁੱਖ ਮੰਤਰੀ ਬਣਿਆ। ਸਮਝਦੇ ਸੀ ਪੰਥਕ ਰਵਾਇਤਾਂ ਨੂੰ ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣਨ ਤੋਂ ਲੈ ਕੇ ਰਾਸ਼ਟਰਪਤੀ ਤੱਕ ਪਹੁੰਚੇ। ਪੰਥਕ ਰਵਾਇਤ, ਪੰਜਾਬ ਤੇ ਉੱਪਰ ਰਾਜ ਕਰਨ ਵਾਲੇ ਬੰਦੇ ਨੂੰ ਪੰਥਕ ਰਵਾਇਤਾਂ ਦਾ ਪਤਾ ਹੋਣਾ ਚਾਹੀਦਾ, ਜੋ ਭਗਵੰਤ ਮਾਨ ਨੂੰ ਨਹੀਂ ਪਤਾ। ਭਗਵੰਤ ਮਾਨ ਅਜੇ ਕੌਣ, ਉਹਨੂੰ ਇਸ ਪਾਸੇ ਵੱਲ ਵੀ ਸੋਚਣਾ ਚਾਹੀਦਾ। ਭਗਵੰਤ ਮਾਨ ਨੂੰ ਪੰਥਕ, ਉਹਦਾ ਹਵਾ ਸੀਗੀ, ਹਵਾ ਸੀਗੀ ਜਿੱਥੇ ਕਹਿੰਦੇ ਆਮ ਆਦ ਜਿੱਥੇ ਬੀਜੇਪੀ ਕਮਜ਼ੋਰ ਹੈ ਉੱਥੇ ਆਮ ਆਦਮੀ ਪਾਰਟੀ ਨੂੰ ਉਭਾਰ ਦਿਓ। ਉਭਾਰਤੀ ਗਈ, ਪੰਜਾਬ ਦੇ ਵਿੱਚ ਰਾਜ ਬਣ ਗਿਆ ਬੜੇ ਵੱਡੇ ਪੱਧਰ ਤੇ। ਸ਼੍ਰੋਮਣੀ ਅਕਾਲੀ ਦਲ ਖਤਮ ਕਰਤਾ ਉਹਨਾਂ ਨੇ, ਖਤਮ ਹੋ ਗਿਆ। ਹੁਣ ਦਿੱਲੀ ਦੇ ਵਿੱਚ ਵੀ ਤੁਸੀਂ ਹੈਰਾਨ ਹੋਵੋਗੇ ਰਿਜ਼ਲਟ ਕਿਹੋ ਜਿਹੇ ਆਉਣਗੇ, ਅੱਗੇ ਅੱਗੇ ਦੇਖਿਓ ਤੁਸੀਂ ਕੀ ਹੁੰਦਾ। ਤੋ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਪੰਥਕ ਰਵਾਇਤਾਂ ਨੂੰ ਸਮਝਣ ਵਾਲਾ ਬੰਦਾ ਰਾਜ ਕਰ ਸਕਦਾ ਇੱਥੇ ਪੰਜਾਬ ਦੇ ਵਿੱਚ।
ਹੂੰ
ਉਹ ਲੋਕ ਲੋਕ ਕਿਉਂਕਿ ਵੋਟਾਂ ਪਾਉਂਦੇ ਆ।
ਜੀ।
ਇਹ ਵੀ ਗੱਲ ਹੋ ਗਈ ਜੀ। ਤੇ ਜ਼ਰੂਰੀ ਗੱਲ ਇਹ ਆ ਕਿ ਅੱਜ ਜਿਹੜੀਆਂ ਕਾਨਫਰੰਸਾਂ ਹੋਣਗੀਆਂ ਉਹ ਜ਼ਰੂਰ ਨਜ਼ਰ ਤੁਸੀਂ ਰੱਖਿਓ, ਕਿਉਂਕਿ D five ਜਿਹੜਾ ਹੈਗਾ ਉਹ ਉਹਦੇ ਸੰਦਰਭ ਦੇ ਵਿੱਚ ਦਿਖਾਉਂਦਾ ਰਹੇਗਾ ਤੁਹਾਨੂੰ ਸਾਰਾ ਦਿਨ ਅੱਜ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।